ਆਹ ਤਾਂ ਬੜੀ ਤਕੜੀ ਸਕੀਮ ਲੱਗ ਗਈ। ਬੜੇ ਜਵਾਕ ਜੇ ਹਿਸਾਬ ਚ ਆਏ। ਦੇਖਦੇ ਜਾਓ ਅੱਗੇ ਅੱਗੇ ਹਜੇ ਹੁੰਦਾ ਕੀ ਹੈ। ਥੋਥੋਂ ਤਾਂ ਬਹੁਤ ਕੰਮ ਲੈਣਾ ਹਜੇ ਪੁੱਤ ਮੇਰਿਓ।
ਵਿਹਲੇ ਬੈਠਿਆਂ ਦਾ ਤਾਂ ਟਾਈਮ ਪਾਸ ਵੀ ਨਹੀਂ ਹੁੰਦਾ ਯਾਰ, ਕੋਈ ਖੇਤ ਵੀ ਨਹੀਂ। ਉਹ ਜਾਂਦੇ ਆ ਫਤਿਹ। ਫਤਿਹ ਓਏ, ਉਰੇ ਆਓ, ਉਰੇ ਆਓ, ਉਰੇ ਆਓ। ਉਰੇ ਕੰਮ ਦੱਸਾਂ ਤੁਹਾਨੂੰ। ਲਾਡੀ ਦਾ ਕੰਮ ਕਰ ਠੀਕ ਹੈ।
ਓਏ ਯਾਰ, ਤੈਨੂੰ ਸਾਨੂੰ ਖੇਡਣ ਵੀ ਦਿੰਦਾ, ਤੈਨੂੰ ਹੁੰਦਾ ਕੀ ਐ?
ਤੁਸੀਂ ਜਾਣੇ ਕਿੱਧਰੋਂ?
ਰੋਜ਼ ਸੱਦ ਲੈਣਾ।
ਇੱਧਰ ਕਿੱਧਰ ਖੇਡਣ ਜਾਂਦੇ ਹੋ ਤੁਸੀਂ ਖੇਤਾਂ 'ਚ?
ਉਧਰ ਮੱਥਾ
ਇੱਥੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਓਹੋ, ਹੁੰਦੇ ਆ ਕੋਈ ਕੰਮ, ਹੁੰਦੇ ਆ ਕੋਈ ਕੰਮ।
ਹੋਰ ਉਧਰ ਮੱਥਾ
ਕੰਮ ਕੀ ਹੈ ਤੁਹਾਨੂੰ?
ਹੈਗੇ ਆ।
ਟੇਕ।
ਪਹਿਲਾਂ ਤੁਸੀਂ ਮੈਨੂੰ ਐਂ ਦੱਸੋ ਵੀ ਵੱਡੀਆਂ ਚੱਪਲਾਂ ਪਾ ਕੇ ਕਿੱਧਰ ਗਏ ਸੀ?
ਉਹ ਪੀਕ ਵਾਲੀ ਆ ਤੱਕ ਖੋ ਖੋ ਵੀ ਜਾਂਦੇ।
ਵੱਡੀਆਂ ਚੱਪਲਾਂ, ਵੱਡੀਆਂ ਚੱਪਲਾਂ। ਤੈਨੂੰ ਅਸੀਂ ਦੱਸਦੇ ਆ, ਤੂੰ ਹੈਗਾ ਆਪਣਾ ਬੰਦਾ।
ਹਾਂ ਹਾਂ।
ਅਸੀਂ ਬਾਬੇ ਕੇ ਫਾਰਮ ਵਾਲੇ।
ਚੁਗਲੀ ਨਾ ਕਰੀ।
ਨਹੀਂ ਕਰਦਾ, ਪਹਿਲਾਂ ਕੀਤੀ ਹੈ।
ਅੱਗੇ ਗੱਲ ਨਾ ਕਰੀ, ਗੱਲ ਸਿੱਧੀ ਹੈ।
ਪਹਿਲਾਂ ਕਿਸੇ ਨੂੰ ਦੱਸਿਆ ਵੀ ਮੇਰੀਆਂ ਚੱਪਲਾਂ ਲੈ ਕੇ ਗਏ ਹੋ? ਮੈਂ
ਨਹੀਂ ਨਹੀਂ, ਇਹ ਤਾਂ ਗੱਲ
ਨਾ
ਦੱਸਿਆ ਵੀ ਤੁਸੀਂ ਗਾਜਰਾਂ ਪੱਟ ਕੇ
ਹੈਗੀ ਆ, ਤੂੰ ਆਪਣਾ
ਦੱਸੀ ਵੀ ਨਾ, ਦੱਸੀ ਵੀ
ਲਿਆਉਂਦੇ ਹੋ?
ਭਾਈ ਆ, ਤੂੰ ਆਪਣਾ ਭਾਈ ਆ।
ਨਾ।
ਹਾਂ।
ਅਸੀਂ ਕਰਦੇ ਆ ਬਾਬੇ ਕੇ ਫਾਰਮ ਵਾਲਿਆਂ ਦੇ ਗਾਜਰਾਂ ਚੋਰੀ।
ਹੂੰ।
ਅਸੀਂ ਜਿਹੜੀਆਂ ਪੈੜਾਂ ਤੇ ਜਾਂਦੇ ਆ, ਉਹਨਾਂ ਨੇ ਲਾਤਾ ਝਾੜੂ।
ਹੂੰ।
ਸਾਨੂੰ ਪਹਿਲੇ ਦਿਨ ਤਾਂ ਲੱਗ ਗਿਆ ਪਤਾ, ਦੂਸਰੇ ਦਿਨ ਮੈਂ ਉਹਨਾਂ ਦੀਆਂ ਗੱਲਾਂ ਸੁਣਨੀਆਂ ਕੰਧਾਂ ਖੜ ਕੇ।
ਹੂੰ। ਹੂੰ। ਹੂੰ।
ਤੇ ਹੁਣ ਅਸੀਂ ਜਿਹੜੀਆਂ ਪੈੜਾਂ ਤੇ ਜਾਂਦੇ ਆ।
ਇਹ ਕੰਜਰ ਤੋਂ ਚੋਰੀ ਕੱਖ ਦੀ ਵੀ ਤੇ ਚੋਰੀ ਲੱਖ ਦੀ ਵੀ, ਚੋਰੀ ਕਰਨੀ ਹੈ ਚੱਜ ਦੀ ਕਰ ਲਓ। ਉਹਨਾਂ ਦੇ ਅੰਜੀਰ ਲੱਗੇ ਆ, ਬੇਰ ਲੱਗੇ ਆ, ਗਾਜਰਾਂ ਦਾ ਤੁਸੀਂ ਕੀ ਕਰਾਉਣਾ ਹੈ?
ਉਹ ਬੇ ਰਹੇ ਪੱਕੇ ਨਹੀਂ।
ਆ ਅੰਜੀਰ।
ਫਿਰ ਅੰਜੀਰ ਲੱਗੇ ਹੋਏ ਆ, ਉਹ ਤੋੜ ਲਓ।
ਆ ਅੰਜੀਰ ਅੱਜ ਤਾਂ ਸਟਾਰਟ ਕਰਾਂਗੇ ਗਾਜਰਾਂ।
ਚੱਲ ਬਈ,
ਤੁਸੀਂ ਮੇਰੀ ਗੱਲ ਸੁਣੋ, ਆਪਾਂ ਚੱਲਿਆ ਕਰਾਂਗੇ ਤਿੰਨੇ, ਠੀਕ ਹੈ?
ਗਾਜਰਾਂ ਢੇਰੀ ਲਾਈ ਹੋਣੇ ਅੰਜੀਰ। ਠੀਕ ਹੈ।
ਠੀਕ ਹੈ।
ਆਪਾਂ ਚੱਲਿਆ ਕਰਾਂਗੇ ਹੁਣ ਪਲੈਨਿੰਗ ਨਾਲ।
ਠੀਕ ਹੈ,
ਤੁਹਾਨੂੰ ਮੈਂ ਦੱਸੂ ਵੀ ਕੀ ਤੋੜ ਕੇ ਲਿਆਉਣਾ। ਮਹਿੰਗੀ ਚੀਜ਼ ਤਾਂ ਤੋੜ ਲਿਆਇਆ ਕਰੋ, ਗਾਜਰਾਂ ਕੀ ਸਿਰ 'ਚ ਮਾਰਨੀਆਂ, 5 ਰੁਪਏ ਕਿਲੋ ਮਿਲੀ ਜਾਂਦੀਆਂ ਯਾਰ।
ਇਹ ਤਾਂ ਹੈ ਗੱਲ।
ਚੱਲਾਂਗੇ ਆਥਣੇ 5 ਵਜੇ।
ਠੀਕ।
ਉਦੋਂ ਹਰਵਿੰਦਰ ਤੇ ਉਹ ਕੁਲਵਿੰਦਰ ਹੋਰੀ ਤਾਂ ਜਾਂਦੇ ਆ ਹਰਾ ਚਾਰਾ ਪਾਉਣ, ਘਰੇ ਵਗ ਜਾਂਦੇ ਆਥਣੇ, ਸੰਨੀ ਸੁੰਨੀ ਰਲਾਉਣੀ ਹੁੰਦੀ ਆ ਤੇ ਉਹਨਾਂ ਨੇ ਧਾਰਾਂ ਕੱਢਣੀਆਂ ਹੁੰਦੀਆਂ, ਕਿਉਂ ਪਸ਼ੂ ਖਾਸੇ ਆ ਉਹਨਾਂ ਕੋਲੇ।
ਹਾਂ। ਹਾਂਜੀ।
ਤੇ ਬੁੜਾ ਉਹਨਾਂ ਦਾ ਆਥਣੇ ਵਗ ਜਾਂਦਾ ਰੋਟੀ ਲੈਣ।
ਅੱਛਾ,
ਉਦੋਂ ਚੱਲਾਂਗੇ ਆਪਾਂ, ਚੱਲਾਂਗੇ ਇੱਧਰ ਪੱਕੇ ਪੱਕੇ, ਤੁਸੀਂ ਵਗ ਜਾਂਦੇ ਉਹਨਾਂ ਦੀ ਪੱਕੀ ਪਹੀ। ਜੇ ਮੂਹਰੋਂ ਫਸ ਗਏ ਫਿਰ ਔਖਾ ਹੋ ਜੂ ਕੰਮ। ਆਪਾਂ ਚੱਲਾਂਗੇ 5 ਵਜੇ।
ਇਹ ਤਾਂ ਹੈ।
ਅੱਜ ਨਿਗਾਹ ਰੱਖਿਓ, 5 ਵਜੇ ਜਦੋਂ ਉਹ ਵੱਡੀ ਸੜਕ ਚੜ੍ਹ ਗਏ ਟਰੈਕਟਰ ਲੈ ਕੇ, ਆਪਾਂ ਦੂਜੇ ਪਾਸੇ ਦੀ ਜਾ ਕੇ ਉਦੋਂ ਚੱਲਾਂਗੇ।
ਠੀਕ ਹੈ। ਸਕੀਮ ਤਾਂ ਤੇਰੀ ਹਿਸਾਬ ਦੀ ਹੈ।
ਬਸ ਫਤਿਹ, ਠੀਕ ਹੈ?
ਠੀਕ ਆ।
ਤਿਆਰ ਰਹੋ ਹੁਣ 5 ਵਜੇ।
ਠੀਕ ਹੈ।
ਨਹੀਂ ਫਲ ਤੋੜ ਕੇ ਲਿਆਵਾਂਗੇ, ਠੀਕ ਹੈ ਫਤਿਹ?
ਉੱਤੇ ਹੈਗੇ ਦੋ ਕੁੱਤੇ, ਇੱਕ ਹੈਗਾ ਦੇਸੀ, ਉਹਦਾ ਸਿੱਧਾ ਪੈਂਦਾ ਪੱਟ ਹਾਂ ਗੋਡੇ ਨੂੰ, ਤੇ ਜਿੰਮੀ ਪੈਂਦੀ ਹੈ ਲੱਤ ਨੂੰ, ਉਹ ਵੀ ਇੱਕ ਜਾਣੇ ਦੇ।
ਉਹਨਾਂ ਦੀ ਟੈਨਸ਼ਨ ਨਾ ਲੈ, ਉਹਨਾਂ ਦੀ ਟੈਨਸ਼ਨ ਨਾ ਲੈ। ਉਹ ਮੈਂ ਉਹਨਾਂ ਦੇ ਆਉਂਦਾ ਜਾਂਦਾ, ਮੈਂ ਉਹਨਾਂ ਨੂੰ ਆਪੇ ਖੁੱਡੇ 'ਚ ਵਾੜ ਦੂੰ।
ਠੀਕ ਹੈ?
ਚੱਲ ਦੇਖਦੇ ਆ ਕਿੰਨੀ ਕੁ ਹਿੰਮਤ ਹੈ ਤੇਰੇ 'ਚ।
ਤੁਸੀਂ ਤਿਆਰ ਰਹੋ ਬਸ, ਅੱਜ ਵਧੀਆ ਵਧੀਆ ਫਲ ਖਵਾ ਕੇ ਲਿਆਉਂ।
ਇੱਕ ਫਲ ਟੁੱਟਿਆ ਫੇਰ ਤੈਨੂੰ ਅਸੀਂ ਰੱਖ ਦੇਣੇ ਪੰਜ ਛੇ ਤੋੜ ਤਾਂ ਫੇਰ ਰੱਖਾਂ।
ਅੱਜ ਯਾਰ ਤੈਨੂੰ ਵਧੀਆ ਫਲ ਖਵਾ ਕੇ ਲਿਆਉਂ।
ਨਾ ਹੋਇਆ ਵਧੀਆ ਫੇਰ ਤੂੰ।
3:30 ਹੋ ਗਏ, ਘੰਟਾ ਦੂਰ ਰਹਿ ਗਿਆ।
6 ਵਜੇ, 6 ਵਜੇ ਨਾ ਚੱਲੀਏ ਨਹੀਂ ਰਾਤ ਨੂੰ ਜਮੀ ਨਹੀਂ ਕੋਈ ਹੋਣਾ।
ਉਹ ਨਹੀਂ, ਨੇਰੇ ਕਈ ਵਾਰ ਕੋਈ ਤਾਰਾਂ ਤੂਰਾਂ ਲੱਗੀਆਂ, ਐਵੇਂ ਫਸਦੇ ਫਿਰਾਂਗੇ ਉਦੋਂ ਨੂੰ, ਨਾਲੇ ਉਹ ਮੁੜਨਾ ਆਉਂਦਾ ਹੋਵੇ ਬੁੜਾ ਉਹਨਾਂ ਦਾ। ਆਪਾਂ 5 ਵਜੇ ਹੀ ਚੱਲਾਂਗੇ।
ਉਹ ਕੋਈ ਨਾ 6 ਵਜੇ ਸੌ ਜਾਂਦੇ ਆ।
ਓਏ ਨਹੀਂ ਸੌਂਦੇ 6 ਵਜੇ ਤਾਂ ਉਹਨਾਂ ਦਾ ਬੁੜਾ ਮੁੜ ਕੇ ਆਉਂਦਾ ਘਰੋਂ, 5 ਵਜੇ ਚੱਲਾਂਗੇ, ਤੂੰ ਮੰਨ ਲਿਆ ਕਰ ਗੱਲ।
ਓਏ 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 ਯਾਰ, ਓਏ ਅਸੀਂ ਇੱਥੇ ਹੀ ਰਹਿੰਦੇ ਆ।
ਓਏ ਮੈਂ ਇਹਨਾਂ ਦੀ ਖਾਦਾ ਹੁਣ ਤੱਕ, ਤੁਸੀਂ ਦੱਸ ਦਿੰਦੇ ਹੋ ਯਾਰ ਚੋਰ, ਮੈਨੂੰ ਪਤਾ ਸਾਰਾ ਇਹਨਾਂ ਬਾਰੇ।
ਓਏ ਮੈਂ ਇਹਨਾਂ ਓਏ ਮੈਂ ਆਹੀ ਥਾਂ ਰਹਿਣਾ ਇੱਥੇ।
ਕੋਈ ਗੱਲ ਨਹੀਂ, 5 ਵਜੇ ਚੱਲਾਂਗੇ ਕੱਲ ਨੂੰ। ਜੇ ਅੱਜ ਜੇ ਆਪਣਾ ਨਾ ਪਲਾਨ ਕਾਮਯਾਬ ਹੋਇਆ, ਕੱਲ ਨੂੰ 6 ਵਜੇ ਵਗ ਚੱਲਾਂਗੇ, ਅੱਜ 5 ਵਜੇ ਹੀ ਚੱਲਾਂਗੇ ਯਾਰ।
ਓ ਮੈਂ
ਅੱਜ 5 ਵਜੇ ਸਹੀ
ਮੈਂ ਬਹਿਰਾਂ ਦੇ ਵਿੱਚ ਰਹਿਣਾ।
ਹੋ ਗਏ 4:45, ਤੁਸੀਂ ਖੜੋ ਇੱਥੇ, ਮੈਂ ਦੇਖ ਕੇ ਆਉਣਾ, ਜੇ ਬਾਗੇ ਹੋਏ ਤਾਂ ਆਪਾਂ ਚੱਲਦੇ ਆਂ, ਨਹੀਂ ਫਿਰ ਖੜਨਾ ਪਊ ਆਪਾਂ ਨੂੰ ਦੱਸ।
ਮਿੰਟ ਰਹਿ ਗਏ ਸਾਨੂੰ।
ਲੈ ਵੀ ਸਾਰੇ ਗਏ ਤੇ ਹੁਣ ਕਰਾਂ ਫੋਨ ਉਹਨਾਂ ਨੂੰ, ਆ ਜਾਓ।
ਆ ਗਿਆ ਬਾਈ ਦਾ ਫੋਨ ਵੀ। ਹੈਲੋ।
ਹੈਲੋ,
ਹਾਂ ਬਾਈ।
ਹਾਂ ਜੱਗੀ, ਤੁਸੀਂ ਆਸਾ ਪਾਸਾ ਦੇਖ ਕੇ ਆ ਜਾਓ, ਤੇ ਉਹ ਤਾਂ ਵਗ ਗਏ। ਆ ਬੁੜਾ ਵੀ ਹੁਣੀ ਲੰਘਿਆ ਸਾਈਕਲ ਲੈ ਕੇ, ਆ ਜਾਓ ਆ ਜਾਓ।
ਆ ਗਏ ਬਈ। ਹਾਂ, ਆਸਾ ਪਾਸਾ ਦੇਖ ਕੇ ਆਵਾਂਗੇ। ਹਾਂ, ਬੁੜਾ ਦੇਖ ਗਿਆ ਸੀ ਸਾਨੂੰ ਉਹਨਾਂ ਦਾ। ਹਾਂ, ਕੋਲ ਹੀ ਟੱਪਿਆ ਸਾਈਕਲ ਲੈ ਕੇ।
ਚੱਲ ਮੈਂ ਦੇਖਦਾ ਗਾਹਾਂ ਜਾ ਕੇ, ਨਾਲੇ ਮੈਂ ਕੁੱਤੇ ਡਾਉਣਾ ਅੰਦਰ ਉਹਨਾਂ ਦੇ ਖੁੱਡੇ 'ਚ। ਚੰਗਾ, ਤੁਸੀਂ ਆ ਜਾਓ ਬਸ। ਠੀਕ ਹੈ।
ਕੁੱਤੇ ਜ਼ਰੂਰ ਡਾ ਦਿਓ। ਹਾਂ, ਕੁੱਤੇ ਡਾ ਦੋ, ਅਸੀਂ ਆ ਗਏ। ਚੱਲ ਆ ਜਾ ਫਤਿਹ।
ਲੈ ਵੀ ਕੁੱਤੇ ਤਾਂ ਬੰਨੇ ਹੋਏ ਆ, ਬਸ ਲੋੜ ਹੀ ਨਹੀਂ ਆਪਾਂ ਨੂੰ ਕਾਸੇ ਦੀ, ਫੋਨ ਕਰ ਦਿੰਦਾ ਉਹਨਾਂ ਨੂੰ। ਹੈਲੋ, ਹਾਂ ਜੱਗੀ, ਕੁੱਤੇ ਬੰਨੇ ਹੋਏ ਆ ਤੇ ਲੰਘਿਓ, ਰਾਹ ਸਾਫ਼ ਹੈ, ਆ ਜਾਓ। ਮੇਰੀ ਸੁਣ ਲਓ ਗੱਲ, ਹਨੇਰਾ ਗਿਆ ਹੋ, ਬੁੜਾ ਆਉਣ ਵਾਲਾ, ਉਹ ਸਾਹਮਣੇ ਅੰਜੀਰ ਦਾ ਬੂਟਾ ਹੈ, ਠੀਕ ਹੈ, ਤੇ ਤੋੜ ਕੇ ਖਾ ਕੇ ਤੇ ਨਿਕਲਦੇ ਹੋ ਜਾਓ।
ਹਾਂ। ਠੀਕ ਹੈ। ਹਾਂ।
ਆ ਜਾਓ ਕਿਰਾਂ ਤੁਹਾਨੂੰ ਦੱਸਾਂ। ਆਹ ਸੀ।
ਕੀ ਸਵਾਦ ਆ।
ਕਿਉਂ ਸਵਾਦ ਆਇਆ?
ਠੀਕ ਤਾਂ ਸਿਰਾ ਨਜ਼ਾਰਾ ਆ ਗਿਆ ਬਈ।
ਆ ਗਿਆ ਨਾ ਨਜ਼ਾਰਾ? ਐਵੇਂ ਉੱਥੇ ਗਾਜਰਾਂ ਤੇ ਮੱਥਾ ਮਾਰਦੇ ਫਿਰਦੇ ਆ।
ਹੂੰ।
ਉਹ
ਇੱਥੋਂ
ਹੋਰ ਯਾਰ।
ਗਾਜਰ ਵੇ।
ਅੰਜੀਰ ਤੋੜ ਕੇ ਲੈ ਕੇ ਜਾਇਆ ਕਰੋ, ਮੇਰੀ ਸੁਣ ਲਓ ਗੱਲ।
ਠੀਕ ਹੈ।
ਪਰਲੇ ਪਾਸੇ ਬੇਰੀਆਂ ਨੇ, ਬੇਰ ਤੋੜ ਲਿਆ ਕਰੋ, ਗਾਜਰਾਂ ਪੱਟਣੀਆਂ ਹੁੰਦੀਆਂ ਗਾਜਰਾਂ ਪੱਟ ਲਿਆ ਕਰੋ।
ਠੀਕ ਹੈ।
ਪਰ ਧਿਆਨ ਨਾਲ ਸੁਣ ਲਓ, ਮੈਂ ਤੁਹਾਡੇ ਨਾਲ ਆਉਣਾ ਸੀ ਅੱਜ ਦਾ ਦਿਨ ਹੀ, ਹੁਣ ਤੁਸੀਂ ਆਉਣਾ ਦੋਨਾਂ ਨੇ ਤੇ ਮੈਨੂੰ ਜਾਂਦੇ ਹੋਏ ਹਿੱਸਾ ਦੇ ਕੇ ਜਾਣਾ ਹੈ, ਠੀਕ ਹੈ?
ਠੀਕ ਹੈ।
ਤੇ ਨਹੀਂ ਫਿਰ ਆਪਾਂ ਭਾਈ ਗੱਲ ਗਾਹਾਂ ਐਵੇਂ ਹੋ ਜੂਗੀ, ਫਿਰ ਤੁਸੀਂ ਕਰੋਗੇ ਗੁੱਸਾ।
ਹਾਂ ਯਾਰ, ਤੂੰ ਕਰੀ ਨਾ ਇੱਕ ਦਿਨ।
ਫਿਰ ਤੁਸੀਂ ਹਿੱਸਾ ਦੇ ਜਾ ਕਰੋ, ਮੈਂ ਕਰਦਾ ਨਹੀਂ।
ਓਏ ਇੱਕ ਦਿਨ ਬਾਹਲੀ ਦੂਰ ਵਗ ਗਏ ਯਾਰ, ਲੋੜ ਪੈ ਗਈ ਜਾਣ ਦੀ ਯਾਰ।
ਓਏ ਯਾਰ, ਜਿੱਦੇ ਤੁਸੀਂ ਨਹੀਂ ਆਓਗੇ ਉਦੋਂ ਤਾਂ ਮੈਨੂੰ ਪਤਾ ਹੀ ਹੋਊਗਾ, ਪਰ ਜਿੱਦੇ ਤੁਸੀਂ ਆਓਗੇ ਉਦੋਂ ਮੈਨੂੰ ਹਿੱਸਾ ਦੇ ਕੇ ਜਾਣਾ ਹੋਊ। ਮੈਨੂੰ ਫੋਨ ਕਰਕੇ ਬੁਲਾ ਲਿਆ ਕਰੋ, ਮੈਂ ਰਾਹ ਚੋਂ ਫੜ ਕੇ ਲੈ ਜਾ ਕਰੂੰ, ਠੀਕ ਹੈ?
ਠੀਕ ਹੈ।
ਅਸ ਤੂੰ ਫੜ ਕੇ ਲੈ ਗਈ ਇੱਥੋਂ ਆ ਥਾਂ।
ਫਿਰ ਤਾਂ ਮੈਂ ਆਪ ਹੀ ਤੋੜ ਕੇ ਲੈ ਜਾ ਕਰਾਂ, ਇੱਥੋਂ ਫੜ ਕੇ ਲੈ ਜਾ ਕਰੀਆਂ ਕਿੱਲੇ। ਆ ਜਵਾਕ ਜਾ ਤੇਰਾ ਤੇਜ਼ ਬਣਦਾ, ਇਹਨੂੰ ਸਮਝਾ ਲਾ, ਠੀਕ ਹੈ?
ਠੀਕ।
ਹਾਂ ਠੀਕ ਹੈ।
ਵੀ ਬਹੁਤ ਆ, ਉਹ ਕਿਵੇਂ ਬਹਿ ਜਾ ਯਾਰ, ਤੈਨੂੰ ਮੈਂ ਸਮਝਾਉਣਾ ਗੱਲ।
ਨਾਲ ਲਾ ਲਾ।
ਉਹ ਤਾਂ ਹੁਣ ਆਪਣੇ ਰਾਹ ਦਾ ਰੋੜਾ ਬਣ ਗਿਆ, ਆਪਾਂ ਤਾਂ ਪੰਗਾ ਹੀ ਲੈ ਲਿਆ ਉਹਨੂੰ ਬੁਲਾ ਕੇ, ਚੱਪਲਾਂ ਮੰਗ ਕੇ ਉਹਦੇ ਤੋਂ। ਹੁਣ ਕੀ ਕਰੀਏ?
ਇਹਦੇ ਨਾਲ ਜਾ ਕੇ।
ਹੁਣ ਹੁਣ ਕੀ ਕਰੀਏ, ਤੂੰ ਸੋਚ, ਮੇਰੇ ਤਾਂ ਕੋਈ ਨਹੀਂ ਆਉਂਦੀ ਦਿਮਾਗ 'ਚ।
ਫਿਰ ਆਪਾਂ ਰਾਹ 'ਚ ਰੋੜਾ ਹੀ ਸਾਫ਼ ਕਰ ਦਿੰਦੇ ਆ।
ਆਪਾਂ ਲੈ ਕਰਾਂਗੇ ਹਿੱਸਾ ਦੋ ਤਿੰਨ ਬੇਰ ਤੋੜ ਕੇ ਯਾਰ, ਹੁਣ ਵਾਧੂ ਹੋਣਗੇ।
ਓਏ
ਆ ਅੰਜੀਰ ਆਇਆ ਕਰਾਂਗੇ ਦੋ ਤਿੰਨ ਤੋੜ ਕੇ।
ਹਿੱਸਾ ਤਾਂ ਦੇ ਦਾਂਗੇ। ਉਹਨੇ ਆਪਾਂ ਨੂੰ ਐਂ ਗੱਲ ਕਹੀ ਐ ਵੀ ਜੇ ਤੁਸੀਂ ਮੈਨੂੰ ਹਿੱਸਾ ਨਾ ਦਿੱਤਾ ਤਾਂ ਮੈਂ ਦੱਸੂਗਾ, ਤੇ ਜੇ ਉਹਨੇ ਦੱਸ
ਹਾਂ ਆਪਾਂ ਲੈ ਕਰਾਂਗੇ ਹਿੱਸਾ ਦੋ ਤਿੰਨ ਬੇਰ ਤੋੜ ਕੇ ਯਾਰ, ਹੁਣ ਵਾਧੂ ਹੋਣਗੇ।
ਓਏ
ਆ ਅੰਜੀਰ ਆਇਆ ਕਰਾਂਗੇ ਦੋ ਤਿੰਨ ਤੋੜ ਕੇ।
ਹਿੱਸਾ ਤਾਂ ਦੇ ਦਾਂਗੇ। ਉਹਨੇ ਆਪਾਂ ਨੂੰ ਐਂ ਗੱਲ ਕਹੀ ਐ ਵੀ ਜੇ ਤੁਸੀਂ ਮੈਨੂੰ ਹਿੱਸਾ ਨਾ ਦਿੱਤਾ ਤਾਂ ਮੈਂ ਦੱਸੂਗਾ, ਤੇ ਜੇ ਉਹਨੇ ਦੱਸਤਾ ਤਾਂ ਪਿੰਡ 'ਚ ਬਦਨਾਮੀ ਹੋ ਜੂ।
ਹਾਂ ਆਪਾਂ ਦੇ ਦਿਆ ਕਰਾਂਗੇ।
ਉਹ ਯਾਰ ਆਪਾਂ ਹਿੱਸਾ ਤਾਂ ਦੇ ਦਿਆ ਕਰਾਂਗੇ, ਚਾਰ ਵਾਰ ਵੱਧ ਪੱਟ ਕੇ ਲੈ ਜਾਂਗੇ, ਅੰਜੀਰ ਲੈ ਜਾਂਗੇ, ਤੇ ਪਰ ਚੱਕਰ ਤਾਂ ਇਹ ਆ, ਉਹ ਕਹਿੰਦਾ ਮੈਂ ਦੱਸੂਗਾ। ਉਹ ਤਾਂ ਆਪਣੇ ਹੁਣ ਰਾਹ ਦਾ ਰੋੜਾ ਬਣ ਗਿਆ।
ਹਾਂ, ਪਰ ਉਹ ਫਿਰ ਤਾਂ ਦੱਸੋ ਆਪਾਂ ਦਿੱਤੇ ਨਾ ਨਾ ਨਹੀਂ, ਆਪਾਂ ਕਿਤੇ ਗਏ ਨਾ ਹੋਏ, ਆਪਾਂ ਇੱਥੇ ਹੋਏ।
ਓਏ ਕਦੇ ਨਾ ਕਦੇ ਤਾਂ ਦੱਸੂਗਾ ਹੀ।
ਉਹ ਫਿਰ ਉਦੋਂ ਦੀ ਉਦੋਂ ਸੋਚ ਲਾਂਗੇ ਫਿਰ।
ਓਏ ਉਦੋਂ ਦੀ ਉਦੋਂ ਨਹੀਂ ਸੋਚਦੇ, ਅੱਗੇ ਤੋਂ ਅੱਗੇ ਦਾ ਸੋਚ ਕੇ ਚੱਲਣਾ ਚਾਹੀਦਾ। ਮੈਂ ਇਹੋ ਜਿਹੇ ਕੰਮਾਂ 'ਚ ਹੀ ਰਿਹਾ।
ਫਿਰ ਤੈਨੂੰ ਪਤਾ ਹੋਣਾ ਚਾਹੀਦਾ ਫਿਰ ਕੋਈ।
ਤਾਂ ਹੀ ਤਾਂ ਕਹੀ ਜਾਂਦਾ ਵੀ ਉਹ ਅੱਗੇ ਜਾ ਕੇ ਦੱਸੂਗਾ।
ਹਾਂ, ਫਿਰ ਕੋਈ ਸਕੀਮ ਲਾ, ਤੈਨੂੰ ਐ ਜੇ ਕੰਮਾਂ ਪਤਾ ਯਾਰ, ਮੈਨੂੰ ਆਖੀ ਜਾਂਦਾ।
ਬਸ ਫਿਰ ਅਸੀਂ ਇੱਕ ਸਕੀਮ ਹੈ, ਹੋਰ ਕੋਈ ਬਾਹਲੀ ਆਪਾਂ ਗੱਲ ਨਹੀਂ ਕਰਦੇ, ਰਾਹ ਦਾ ਰੋੜਾ ਸਾਫ਼ ਕਰ ਦਿੰਦੇ ਆ।
ਲੈ ਉਹੀ ਸਕੀਮ ਸੋਚ ਕਿਵੇਂ ਕਰੀਏ, ਤੂੰ ਤੇ ਜਾਂ ਵਾਧੂ ਕੁਛ ਕੀਤਾ ਫਿਰ।
ਉਹ ਤੈਨੂੰ ਮੈਂ ਕੱਲ੍ਹ ਨੂੰ ਦੱਸੂ, ਹੁਣ ਹੋ ਗਿਆ ਹਨੇਰਾ, ਘਰੇ ਵੀ ਉਡੀਕਦੇ ਹੋਣਗੇ,
ਕੁਝ ਨਹੀਂ ਹੁੰਦਾ, ਨਹੀਂ ਦੇਖਦੇ, ਆ ਦਾਂਗੇ ਅਸੀਂ। ਉਹ ਮਾੜਾ ਕੁ ਕੰਮ ਗਏ ਸੀ।
ਉਹਨਾਂ ਦਾ ਬੁੜਾ ਵੀ ਆਉਣ ਵਾਲਾ ਹੋਊ। ਤੇ ਹੁਣ ਆਪਾਂ ਤੁਰਦੇ ਲੱਗਦੇ ਆ, ਆ ਜਾ ਚੱਲੀਏ।
ਖੜ ਜਾ, ਮਾੜੀ ਪਲੈਨਿੰਗ ਕਰ ਲਾ, ਫੇਰ ਤੁਰਦੇ ਲੱਗ ਜਾਂਗੇ।
ਆ ਜਾ ਯਾਰ, ਜੇ ਬੁੜਾ ਆ ਗਿਆ ਅਜੀਬ ਤਾਂ ਕਿਹੜੇ ਕੁੱਟ ਬਹੁਤ ਪਊ ਹਨੇਰੇ ਜਿਹੇ 'ਚ, ਬਚਾਉਣਾ ਵੀ ਨਹੀਂ ਕਿਸੇ ਨੇ।
ਉਹ ਨੇਰੇ ਸਮਾਂ ਦੇ ਉਹਨੂੰ ਦੇਖਣਾ ਨਹੀਂ, ਉਹਦੇ ਐਨਕਾਂ ਲੱਗੀਆਂ ਨੇ।